ਭਾਂਡੇ ਮਾਂਜੀਦੇ ਆ ਸਰ, ਜੂਠੇ ਪਲੇਟਾਂ ਪਲੂਟਾਂ ਗਾੜੀਆਂ ਚੁੱਕੀ ਦੀਆਂ, ਨੈਪਕਿਨ ਨੁਪਕਿਨ ਚੁੱਕੀ ਦੇ ਆ।
ਉਹਨਾਂ ਪੈਸੇ ਨਹੀਂ ਦਿੱਤੇ, ਆਪਾਂ ਗਏ ਪੈਸੇ ਲੈਣ ਤੇ ਆਹ ਸ਼ਾਹੂਕਾਰਾਂ ਦੀਆਂ ਪਲੇਟਾਂ ਮਾਂਜੀਆਂ ਆਪਾਂ ਵੱਡਿਆਂ ਲੋਕਾਂ ਦੀਆਂ। ਅੱਜ ਪਤਾ ਲੱਗਾ ਆਹ ਹੁੰਦਾ ਜੀ।
ये सारे मैनेजर उनेजर मिलके, सिक्योरिटी वाले मिलके सारे मारा।
ਸਿਕਿਉਰਿਟੀ ਗਾਰਡ ਬਾਕਸਰ ਰੱਖੇ ਆ ਨਾ, ਉਹਨਾਂ ਕੋਲੋਂ ਡੰਡੇ ਮਰਵਾਏ। ਆਖੋ ਮੁੰਡੇ ਦੀਆਂ ਜੈਕਟਾਂ ਪਾੜੀਆਂ, ਕਿਹਨੂੰ ਕਿਹਨੂੰ ਨਹੀਂ ਧੋਇਆ ਇਹਨਾਂ, ਜਨਾਨੀਆਂ ਤੱਕ ਕੁੱਟਿਆ।
तो हम लोग पैसा लेने गई हैं, मार कूट करके बाहर निकाल दिए। ठीक है, जूतियाँ प्लेटा धोई हैं।
ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ। ਸਵੇਰ ਦੇ ਆਣ ਕੇ ਤੇ ਰੋਣ ਡਏ ਆ ਤੇ ਆਂਦੇ ਅਗੇ ਸੋਨੂ ਨੂੰ ਲਿਆਓ। ਸੋਨੂ ਕੌਣ ਆ? ਇਹਨਾਂ ਕੁੱਟਿਆ ਮਾਰਿਆ ਸਾਰਿਆਂ ਨੂੰ ਹੀ ਤੇ ਨਾਲੇ ਠੇਕੇਦਾਰ ਨੂੰ ਕੁੱਟ ਕੇ ਇਹਨਾਂ ਨੇ ਭਜਾਤਾ। ਉਹ ਡਰਦਾ ਹੀ ਭੱਜ ਗਿਆ ਭਾਈ। ਸਾਨੂੰ ਪੈਸੇ ਕਿੰਨੇ ਦੇਣੇ ਆ? ਜੇ ਅਸੀਂ ਚੌਂਕੀ ਆਏ ਤੇ ਕਹਿੰਦੇ ਸੋਨੂ ਨੂੰ ਠੇਕੇਦਾਰ ਨੂੰ ਲੈ ਆਓ ਤੇ ਅਸੀਂ ਪੈਸੇ ਦੇ ਦਾਂਗੇ। ਠੇਕੇਦਾਰ ਨੂੰ ਭਾਜੀ ਅਸੀਂ ਕਿੱਥੋਂ ਲੱਭ ਲਈਏ ਪੈਸੇ? ਤੇ ਅਸੀਂ ਕੰਮ ਤੇ ਇੱਥੇ ਤੁਹਾਡੇ ਦੋ ਪੈਸਿਆਂ 'ਚ ਕੀਤਾ। ਸੰਨੀ ਮੇਰਾ ਨਾਮ ਆ ਸਰ। ਆਪਾਂ ਫਸਟ ਨੇਰਾ ਦੇ ਵਿੱਚ ਕੰਮ ਕਰਦੇ ਆ, ਨਾਲ ਹੀ ਇਹਨਾਂ ਦਾ ਰੋਇਲ।
ਕਿਸ ਚੀਜ਼ ਦਾ ਕੰਮ ਕਰਦੇ ਭਾਈ ਤੁਸੀਂ?
ਭਾਂਡੇ ਮਾਂਜੀਦੇ ਆ ਸਰ, ਜੂਠੇ ਪਲੇਟਾਂ ਪਲੂਟਾਂ ਗਾੜੀਆਂ ਚੁੱਕੀ ਦੀਆਂ, ਨੈਪਕਿਨ ਨੁਪਕਿਨ ਚੁੱਕੀ ਦੇ ਆ। ਤੇ ਸਰ ਸਵੇਰ ਦੇ ਇੱਥੇ ਥਾਣੇ ਆਏ ਆ।
ਕੀ ਗੱਲ ਕੀ ਹੈ, ਕਿਉਂ ਥਾਣੇ ਆਉਣਾ ਪਿਆ, ਕੀ ਗੱਲ?
ਥਾਣੇ ਸਰ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਰਾਤੀ ਪੈਸੇ ਦੇ ਦਾਂਗੇ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਭਾਂਡੇ ਪਏ ਸੀ, ਚਲੋ ਉਹ ਵੀ ਰਾਤ ਅਸੀਂ ਔਖੇ ਸੌਖੇ ਹੋ ਕੇ ਧੋਤੇ। ਤੇ ਸਵੇਰੇ ਵੀ ਇਹਨਾਂ ਨੇ ਕਿਹਾ ਵੀ ਸਵੇਰੇ 12 ਵਜੇ ਆ ਜਾਓ, ਤੁਹਾਨੂੰ ਪੈਸੇ ਮਿਲ ਜਾਣਗੇ। ਸਵੇਰੇ ਠੇਕੇਦਾਰ ਨੂੰ ਲੈ ਕੇ ਅਸੀਂ ਆਏ ਆ ਸਾਰੇ ਜਣੇ। ਇਹਨਾਂ ਕੁੱਟਿਆ ਮਾਰਿਆ ਸਾਰਿਆਂ ਨੂੰ ਹੀ ਤੇ ਨਾਲੇ ਠੇਕੇਦਾਰ ਨੂੰ ਕੁੱਟ ਕੇ ਇਹਨਾਂ ਨੇ ਭਜਾਤਾ। ਉਹ ਡਰਦਾ ਹੀ ਭੱਜ ਗਿਆ ਭਾਈ। ਸਾਨੂੰ ਪੈਸੇ ਕਿੰਨੇ ਦੇਣੇ ਆ? ਜੇ ਅਸੀਂ ਚੌਂਕੀ ਆਏ ਤੇ ਕਹਿੰਦੇ ਸੋਨੂ ਨੂੰ ਠੇਕੇਦਾਰ ਨੂੰ ਲੈ ਆਓ ਤੇ ਅਸੀਂ ਪੈਸੇ ਦੇ ਦਾਂਗੇ। ਠੇਕੇਦਾਰ ਨੂੰ ਭਾਜੀ ਅਸੀਂ ਕਿੱਥੋਂ ਲੱਭ ਲਈਏ ਪੈਸੇ? ਤੇ ਅਸੀਂ ਕੰਮ ਤੇ ਇੱਥੇ ਤੁਹਾਡੇ ਦੋ ਪੈਸਿਆਂ 'ਚ ਕੀਤਾ। ਭਾਈ ਇਹ ਲੋਕਡਾਊਨ ਦੇ ਪੈਸੇ ਕਈਆਂ ਜਨਾਨੀਆਂ ਦੇ ਵੀ ਫਸੇ ਆ, ਕਈਆਂ ਮੁੰਡਿਆਂ ਦੇ ਵੀ ਫਸੇ ਆ। ਘੱਟੋ ਘੱਟ 15-20 ਲੱਖ ਰੁਪਈਆ ਹੈਗਾ ਸਰ ਸਾਰਿਆਂ ਦਾ ਮਿਲਾ ਕੇ। ਸਰ ਕਰਾਰ ਤੇ ਉਹਨਾਂ ਦੇ ਬੜੇ ਦਿਨਾਂ ਦੇ ਹੀ, ਸਿਰਫ ਅੱਜ ਸਾਨੂੰ ਮਜਬੂਰਨ ਅੰਦਰ ਜਾ ਕੇ ਉਹਨਾਂ ਨੂੰ ਕਹਿਣਾ ਪਿਆ। ਪਰ ਫਿਰ ਵੀ ਉਹਨਾਂ ਨੇ ਕੀ ਨਾਲੇ ਦਾ ਸਾਨੂੰ ਕੁੱਟਿਆ, ਨਾਲ ਕੀ ਉਹਦਾ ਨਾਲ ਲੈਂਦੇ ਇਹਨਾਂ ਨੇ ਜਿਹੜੇ ਸਿਕਿਉਰਿਟੀ ਗਾਰਡ ਬਾਕਸਰ ਰੱਖੇ ਆ ਨਾ, ਉਹਨਾਂ ਕੋਲੋਂ ਡੰਡੇ ਮਰਵਾਏ। ਆਖੋ ਮੁੰਡੇ ਦੀਆਂ ਜੈਕਟਾਂ ਪਾੜੀਆਂ, ਕਿਹਨੂੰ ਕਿਹਨੂੰ ਨਹੀਂ ਧੋਇਆ ਇਹਨਾਂ, ਜਨਾਨੀਆਂ ਤੱਕ ਕੁੱਟਿਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਭਾਈ ਪ੍ਰਸ਼ਾਸਨ ਕਾਹਦਾ ਵਾ? ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ। ਸਵੇਰ ਦੇ ਆਣ ਕੇ ਇੱਥੇ ਰੋਣ ਡਏ ਆ ਤੇ ਆਂਦੇ ਹੈਗੇ ਸੋਨੂ ਨੂੰ ਲਿਆਓ। ਸੋਨੂ ਕੌਣ ਆ? ਠੇਕੇਦਾਰ ਤੇ ਭੱਜ ਹੀ ਜਾਂਦੇ ਭਾਈ, ਅਸੀਂ ਤੇ ਮਾਲਕਾਂ ਕੋਲ ਲੈਣੇ ਪੈਸੇ। ਹੁਣ ਕੌਣ ਕਰੂਗਾ ਭਾਈ ਸੁਣਵਾਈ ਗਰੀਬ ਬੰਦੇ ਦੀ? ਸਾਡੇ ਨਿਆਣੇ ਘਰ ਬੈਠੇ ਆ ਰੋਟੀ ਤੋਂ, ਅਸੀਂ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਲਾ ਕੇ ਬੈਠੇ ਆ। ਉਹ ਵਿਚਾਰੀ ਨੇ 17,000 ਲੈਣਾ, ਉਹਨੇ 35,000 ਲੈਣਾ ਭਾਈ, ਉਹਨੇ 33,000 ਲੈਣਾ। ਉਹਨੇ ਵਿਚਾਰੀ ਨੇ, ਕੁੜੀ ਨੇ, ਨਿਆਣੀ ਨੇ 80 ਦਿਹਾੜੀਆਂ ਲਾਈਆਂ ਭਾਈ। 80 ਦਿਹਾੜੀਆਂ ਦਾ 500 ਰੁਪਈਏ ਹਿਸਾਬ ਨਾਲ ਹਿਸਾਬ ਕਰੋ ਕਿੰਨੇ ਪੈਸੇ ਬਣਦੇ ਆ।
मेरा नाम लाली है। तो हम लोग पैसा लेने गई हैं, मार कूट करके बाहर निकाल दिए, ठीक है। जूठियाँ प्लेटा धोई हैं। 20 साल से मैं लोग काम करते हैं। लॉकडाउन का भी पैसा लेने वाला है, सारे सारे लेके 10 लाख रुपया है। ये सारे मैनेजर वनेजर मिल के, सिक्योरिटी वाले मिल के सारे मारा। आज ये मारा, आज ये ज़्यादा मेरा मारा, जोबन मारा, मेरा हाथ फट गया, मांस फट गया, अंगूठा भी टूट गया।
कितना पैसा लेना था आपने?
10 लाख रुपया। सारे लोग हैं, सज्जन थे, 30-40 बंदे हैं मैं पैसा लेने वाला।
कितनी देर से पैसा नहीं मिल रहा आपको?
ये हमको मिलना है, लॉकडाउन का पैसा रोके हैं।
क्या कहते जब आप पैसा?
जब मैं पैसा देते लेने जाते, बोलते हैं, दे दूंगी, दे दूंगी, दे दूंगी, यही करते हैं। तब बोलते हैं बाबू से गल करो, बाबू से गल नहीं हो पाती है, बाबू से गल न करने के बोलते हैं।
तो आज
आज हम लोग के जैसे लोगन गई हैं वैसे लोग मारने लगे हैं, जो बात करने हैं बात नहीं करने दिए, मारने लगे।
ਆਹ ਫਸਟ ਨੂਲਾਂ ਵਿੱਚ ਭਾਈ ਕੰਮ ਕਰਦੇ ਆਪਾਂ, ਠੀਕ ਹੈ। ਉਹਨਾਂ ਪੈਸੇ ਨਹੀਂ ਦਿੱਤੇ ਤਾਂ ਆਪਾਂ ਗਏ ਪੈਸੇ ਲੈਣ ਤੇ ਆਹ ਸ਼ਾਹੂਕਾਰਾਂ ਦੀਆਂ ਪਲੇਟਾਂ ਮਾਂਜੀਆਂ ਆਪਾਂ ਵੱਡਿਆਂ ਲੋਕਾਂ ਦੀਆਂ। ਅੱਜ ਪਤਾ ਲੱਗਾ ਆਹ ਹੁੰਦਾ ਜੋ ਗੱਲ। ਪੈਸੇ ਰਾਤ ਦਾ ਪਹਿਲਾਂ ਕਰਾਰ ਕੀਤਾ ਸੀ ਵੀ ਭਾਂਡੇ ਧਵਾਈ ਕੱਢੋ। ਰਾਤੀ ਧਵਾਈ ਭਾਂਡੇ ਮਾਂਜੇ, ਕਰੇਟ ਲਿਆਂਦੇ ਕਿ ਅਸੀਂ ਘਰਾਂ ਨੂੰ ਚੱਲੇ। ਪੈਸੇ ਮੰਗੇ, ਦਿੱਤੇ ਨਹੀਂ। ਆਂਦੇ ਸਵੇਰੇ ਆਇਓ ਪੈਸੇ ਲੈਣ। ਪੈਸੇ ਸਾਡੇ ਮਿਲ ਜਾਣੇ ਸੀ, ਜੂਠੇ ਭਾਂਡੇ ਸ਼ਾਹੂਕਾਰਾਂ ਨੇ ਮਾਂਜੇ ਆ।
ਅੱਜ ਨਾ ਜੀ ਚੱਲ ਰਿਹਾ ਹੈ ਜਿਹੜਾ ਇਹਨਾਂ ਦਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ, ਅਸੀਂ ਪੈਸੇ ਲੈਣੇ ਉਹਨਾਂ ਨੇ, ਤੇ ਹੁਣ ਦੋਨਾਂ ਦਾ ਚੱਲ ਰਿਹਾ ਜੀ ਇਹਨਾਂ ਦਾ ਆਪਾਂ।
ਸਰ, ਕਿਹੜਾ ਹੋਟਲ, ਕੀ ਹੋਟਲ ਦਾ ਨਾਮ ਕੀ ਹੈ?
ਫਸਟ ਹੀਰਾ। ਉਹ ਜੀ ਤਫਤੀਸ਼ ਚੱਲ ਰਹੀ ਹੈ ਤੇ ਉਹ ਕੰਪਲੀਟ ਹੋ ਜਾਏਗੀ ਫਿਰ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਸਭ ਦੋਨਾਂ ਤਰ੍ਹਾਂ ਦੇਖ ਲਾਂਗੇ ਜੀ, ਕਿਹੜਾ ਗਲਤ ਹੈ, ਕਿਹੜਾ ਸੱਚਾ ਹੈ।